ਦੇ ਜੁੜੇ ਆ ਇੱਕ ਅਜਬ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਖੜੀ ਨਹੀਂ ਨਾ ਬਰਨਾਲਾ ਸਭੂ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਪਢੋਲੀ ਨੂੰ ਦਿੱਤੀਆਂ ਲੱਖਾਂ ਵੀ ਮੇਰੇ ਨਾਲ ਕਰਦੇ ਆ ਇਹ ਅਸੀਂ ਟੀਮ 2 ਦਿਨ ਪਹਿਲਾਂ ਲੱਗੀ ਸੀ ਬਰਨਾਲਾ ਬਾਈ ਨੇੜੇ ਜਾ ਕੇ ਚਲੋ ਪਹਿਲਾਂ ਪਲੇਅਰਾਂ ਨੂੰ ਕਿਹਾ ਬਸ ਜ਼ਰੂਰ ਤੇ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜਿਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ ਪਲੇਅਰ ਸੀਗੇ ਭਾਈ ਬੂਟਾ ਨਾਣਾ ਬੌਪਰ ਦੇ ਸੀਗਾ ਪ੍ਰਵੀਨ ਤੇ ਰਕੇਸ਼ ਬੌਪਰ ਤੇ ਹਿਸ਼ਾਰੀਦਨ ਸ਼ੇਰਾ ਵੀ ਸੀਗਾ ਦਾ ਨਾਮ ਬਿੱਤੀ ਤੇ ਸਤੀ ਦੜਬਾ ਧਿਆਨਾ ਦੜਬਾ ਤੇ ਗੁੜੀ ਤਲੇਰ ਕਾਜੂ ਰਾਣੀ ਕੀ ਹੋਰ ਵੀ ਜਾਨਕੀ ਇੱਕ ਦੋ ਮੇਰ ਸੀਗੇ ਨਾਲ ਸਾਡੇ ਇਹ ਜਦੋਂ ਰਾਤ ਨੇਰੇ ਹੁੰਦੇ ਨੇ ਉਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੀ ਦਿੱਤੀ ਆ ਕਾਲੇ ਬਾਗੜਿਆਂ ਵਾਲੇ ਨੇ ਦੀਪਕ ਬੱਤੀ ਨੂੰ ਇਸ ਸਾਨੂੰ ਨਹੀਂ ਪਤਾ ਬਾਈ ਉਹਨੇ ਦਿੱਤੇ ਆ ਜਾਂ ਨਹੀਂ ਦਿੱਤੇ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨੇ 30000 ਰੁਪਏ ਲੈਣੇ ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ 30000 ਕਿੱਥੋਂ ਦੇ ਸਕਦੇ ਸੀਗੇ ਅਸੀਂ ਆ ਜਿਹੜੀ ਪਾਰਟਿਸਿਪੇਟ ਕੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨਾਂ ਨੇ 2.5 ਲੱਖ ਰੁਪਏ ਪਾਰਟਿਸਿਪੇਟ ਕੀ ਆ ਵੀ ਅਸੀਂ ਕਿੱਢਣ ਜਾਵਾਂਗੇ ਨਹੀਂ ਫਿਰ ਅਸੀਂ ਬੰਦੇ ਹੋਰ ਕਰ ਲੈਨੇ ਨਵੀਂ ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋ ਜਾਂ ਤੁਸੀਂ ਆਪਦਰ ਨੂੰ ਤੇ ਉਹਨਾਂ ਨੇ ਸਾਨੂੰ ਫੇਡਣ ਤੋਂ ਦਿੱਤਾ ਜਵਾਬ ਤਾਂ ਕਰਕੇ ਸੀ ਵੀ ਸਾਡੇ ਨਵੇਂ ਪਲੇਅਰ ਵੀ ਕੋਸਟ ਸਾਡੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੀ ਵੀ ਗਏ ਇਹ ਟੀਮ ਲੈ ਕੇ ਵੀ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆ ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਸਾਨੂੰ ਦੂਰੋਂ ਪੈਂਦਾ ਜੋ ਸਾਡੀ ਪ੍ਰੋਪਰ ਟੀਮ ਬਣੀ ਵੀ ਸੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹੋਗੇ ਤੇ ਬਾਈ ਜਿੰਨੀ ਵੀ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਹਿੰਦੇ ਕੱਲ ਮੈਂ ਕਿ ਲੱਖਾਂ ਵੀ ਖੇਡਦਾ ਸੀ ਤੇ ਸਾਡੇ ਬੰਦੇ ਸਾਨੂੰ ਉਹ ਵੀ ਜ਼ਰੂਰੀ ਸੀ ਅਸੀਂ ਪਹਿਲਾਂ ਨਹੀਂ ਆ ਸਕਦੇ ਸੀ ਉਹਦੇ ਚ ਉਹਦੇ ਕਰਕੇ ਬਾਈ ਅਸੀਂ 10 6:30 ਵਜੇ ਤੋਂ ਬੰਦ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾਂ ਠੀਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਿਆ ਸੀ ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ ਲਧਾਨੇ ਹਸਪੀਟਲ ਦੇ ਵਿੱਚੋਂ ਸੱਦਿਆ ਤੇ ਸਾਨੂੰ ਇਹ ਸੀ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਾਈ ਕਾਲੇ ਬਾਗੜੀਆਂ ਦੀ ਵੀ ਤੇ ਅਬੀ ਤੇ ਵੀ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਾਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਕਲ ਟੀਮ ਵੀ ਅਸੀਂ ਕੱਟ ਤੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੇ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘੰਟੇ ਬਾਅਦ ਚ ਪਹੁੰਚੀ ਉਹ ਕਿਉਂ ਨਹੀਂ ਗੱਟੀ ਕਿਸ ਨੂੰ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਸੀ ਅਸੀਂ ਕੋਲ ਜਿੱਨਾਂ ਕੇ ਗੇਮ ਭੋਗ ਪਰ ਜਿੱਦਾਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗੱਲ ਤਾਂ ਨਹੀਂ ਸੁਣਾਈ ਕਿਸੇ ਲੋਕਾਂ ਨੂੰ ਵੀ ਅਸੀਂ ਕਿਹੜੀ ਮਜਬੂਰੀ ਚ ਪਸਣਾ ਅਸੀਂ ਤਾਂ ਬੰਦੇ ਨਾਲ ਧੱਕਾ ਕਰ ਕਰ ਕੇ ਲੈ ਗਏ ਆਣੇ ਹੁਣ ਤੇ ਉਹਦੇ ਨੇੜੇ ਦੇ ਹੋਏ ਵੀ ਉਹਨੂੰ ਕਿਹੜੀ ਸਥਿਤੀ ਕਜੀ ਸਤਿਆ ਸੀ ਉਹਦਾ ਭਾਣ ਜਾਂ ਬਿਮਾਰ ਆ ਲੁਧਿਆਣੇ ਧੱਕੇ ਨਾਲ ਬੰਦੇ ਨੂੰ ਬੁਲਾਇਆ ਸੀ ਤੇ ਬੁਲਾਇਆ ਕਾਦੀ ਗੱਤ ਸਾਨੂੰ ਇਹ ਤਾਂ ਪਤਾ ਸੀ ਨਾ ਵੀ ਸਾਡੀ ਟੀਮ ਜਿੱਤ ਹੀ ਨਹੀਂ ਅਸੀਂ ਸਿਰਫ ਆਪਣੇ ਜਿੜੇ ਦੀ ਇੱਜ਼ਤ ਜਿਹੜੇ ਬੰਦੇ ਨੇ ਜਵਾਬ ਦੇ ਤਾਂ ਉਹਨਾਂ ਨੇ ਦੇਣਾ ਨੇ ਦਿੱਤਾ ਬਈ ਕੁਛ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਇੱਜ਼ਤ ਸੀ ਤੁਹਾਨੂੰ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲੇ ਮੇਰਾ ਨਾਮ ਲੈ ਕੇ ਵੀ ਗੋਪਨੀਯਤ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੋਣਾ ਬਈ ਬਾਈ ਮੈਂ ਕੋਈ ਕਾਹਨਾ ਗਲਤ ਕਰਦਾ ਇਹਦੇ ਚ ਬਾਕੀ ਜਿਹੜੇ ਪੇਜਾਂ ਪੂਜਾਂ ਨਾਲ ਜਾ ਕੇ ਵੀਡੀਓ ਬਣਾਉਂਦੇ ਆ ਬਾਈ ਸਮਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆਹ ਵੀਡੀਓ ਆਪ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਹੀ ਕਹੂੰਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਹੈ ਬਈ ਕਾਲੇ ਇਹਨਾਂ ਲਖੇਤ ਨੂੜੀ ਨਾ ਕਰ ਸਕਦੇ ਗੱਲ ਜਿਉਂ ਥੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਖੜੇ ਰਹੇ ਆ ਤਾਂ ਲੋਕ ਕਹਿੰਦੇ ਤੁਹਾਨੂੰ ਮੈਂ ਵੀ ਮੈਕ ਤੇ ਬੋਲੂ ਉਹਨੇ ਪਲੇਨਾ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕਹਿੰਦੇ ਮੈਕ ਤੇ ਬੁਲਾਵਾਂਗੇ ਸਾਨੂੰ ਬਾਅਦ ਚ ਬੋਲਣ ਦੀ ਦਿੱਤਾ ਮੈਂ ਮੈਂ ਕੋਦੋਂ ਵੀ ਫੜਦੇ ਕਹਿੰਦੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੀ ਆ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੀ ਪਰ ਟੀਮ ਕੱਟ ਕੇ ਤਾਂ ਬਾਈ ਕੋਈ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ ਉਨੇ ਟਾਈਮ ਤੱਕ ਟੀਮ ਖੇਡ ਜੰਦੀ ਸੀ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ ਦੂਜੀ ਪਲੇਅਰ ਗਰਾਊਂਡ 'ਚ ਬੈਠੀ ਤੇ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ ਜਿਹੜੀ ਜੱਗੂ ਵਰਗੀਆਂ ਟੀਮਸ ਉਹ ਵੀ ਕੱਟ ਦੇ ਕਿਉਂਕਿ ਦੋ ਘੰਟੇ ਲੇਟ ਸੀ ਕੋਈ ਹੋਰ ਬੋਲਣਾ ਹੈ ਵਾਸਈਆ ਸਾਰੇ ਨਾਲ ਬਾਈ ਦੱਸ ਰਿਹਾ ਹਾਂ ਸਾਰਿਆਂ ਨੂੰ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾਂ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਦੇ ਸੀ ਦੇਨਦਾਰ ਹੈ ਨਹੀਂਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਲੱਗੇ ਨਹੀਂ ਬਿਲਕੁਲ ਨਾ ਪਾਉਂਦੇ ਸਾਡਾ ਸਰਜੰਦਾ ਬਸ ਵੀਰੇ ਨਾ ਤਾਂ ਕਾਲੇ ਬਗ ਜਿੰਨਾ ਕਿਸੂਰਾ ਵੀਰੇ ਕੋਈ ਉਹਦਾ ਹੀ ਵਧੀਆ ਸੂਲ ਪੱਕਿਆ ਠੀਕ ਆ ਵਧੀਆ ਗੱਲਾਂ ਆ ਅਸੀਂ ਵੀ ਸੰਦਾਰ ਕਰਿਆ ਵਾ ਸਾਰਾ ਜੂ ਅਸੀਂ ਕੁਝ ਨਹੀਂ ਬੋਲੇ ਭਾਈ ਸਾਡੇ ਸਾਡਾ ਕਿਸੂਰਾ ਕੋਈ ਸਾਰਾ ਨਾ ਨਾਂ ਵਾਲੇ ਬਗ ਜਿੰਨਾ ਕਿਸੂਰਾ ਰਿਚ ਬੰਦੇ ਹੁਣ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਕੋਈ ਕਹਿੰਦੇ ਪੰਜੇ ਉਂਗਲਾਂ ਤਸਾਰ ਨਹੀਂ ਹੁੰਦੀਆਂ ਬਸ ਜੋ ਪਲੇਅਰਾਂ ਨੇ ਮੌਕੇ ਤੇ ਗੱਲ ਰਾਤਾ ਕੇ ਜਵਾਬ ਦਿੱਤਾ ਟੀਮ ਵੀ ਸਵੇਰੇ ਬਣਾਉਣੀ ਪਈ ਆ ਸਾਨੂੰ ਪਤਾ ਕਿਵੇਂ ਬਣਾਈਏ ਸਾਨੂੰ ਪਤਾ ਕਿਹਦੇ ਬਣਾਈਏ ਕਾਲੇ ਬਾਈ ਨੂੰ ਦੱਸਿਆ ਵੀ ਪਹਿਲਾਂ ਸਾਰਾ ਕੁਝ ਬਾਈ ਨੇ ਰਿਪੋਰਟਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਹੀ ਕੀ ਦੱਸਿਆ ਵੀ ਇਹ ਮੈਚ ਪਿੱਛੇ ਕਰਦੇ ਹਾਂ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਤੇ ਉਹ ਤੁਹਾਡਾ ਨਾਂ ਲੈ ਰਿਆ ਵੀ ਤੁਸੀਂ ਪਲੇਅਰਾਂ ਨੂੰ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਚ ਬੋਲੂਗਾ ਉਹਦਾ ਨਹੀਂ ਸੋ ਆਪਣਾ ਬਬਰਾ ਵੀ ਆ ਗਿਆ ਬਬਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਤਕਰੀਰ ਤੇ ਕਿਹੜਾ ਬਾਣ ਜਿਆ ਮਾਰ ਤੀਆਂ ਤੂੰ ਸਾਰਾ ਬੋਲ ਤਾ ਹਾਂ ਬਈ ਅਸੀਂ ਮੈਂ ਬਹੁਤ ਪ੍ਰੋਬਲਮ ਜੀ ਗਈ ਆ ਤੇ ਬਾਈ ਨੇ ਕਿਹਾ ਬਬਰਤ ਨੇ ਉਹ ਜੀ ਲੈ ਆਇਆ ਬਾਕੀ ਪਲੇਅਰ ਕੋਈ ਨਹੀਂ ਹੋਵੇ Vielen Dank.